ਅੱਜ ਅਸੀਂ ਆਪਣੀ ਬੁੱਕ Ajanta French in 2 Months ਤੋਂ ਫਰਾਂਸੀਸੀ ਦੀ ਵਰਣਮਾਲਾ ਸਿੱਖਦੇ ਹਾਂ। ਇਹ ਫ੍ਰੈਂਚ ਲੈਟਰਸ ਲਿਖੇ ਹਨ ਤੇ ਇਹ ਉਹਨਾਂ ਦਾ ਉਚਾਰਨ ਲਿਖਿਆ ਹੈ। A, B, C, D, E, F, G। ਇਹ G ਹੈਗਾ ਜਿਵੇਂ ਪਲੇਜ਼ਰ ਵਿੱਚ S ਦੀ ਸਾਊਂਡ ਹੁੰਦੀ ਹੈ। H, I, J, K, L, M, N, O, P, Q। Q ਵਿੱਚ ਤੁਸੀਂ ਜਦੋਂ ਈ ਬੋਲਣਾ, ਉਹਦੇ ਵਿੱਚ ਤੁਸੀਂ ਆਪਣੇ ਮੂੰਹ ਨੂੰ ਗੋਲ ਕਰ ਲਿਓ। Q, Q। R, S, T, U। ਇਹਦੇ ਵਿੱਚ ਵੀ ਤੁਸੀਂ ਈ ਬੋਲਣ ਵੇਲੇ ਆਪਣੇ ਮੂੰਹ ਨੂੰ ਗੋਲ ਕਰ ਲਿਓ। U। V, W, X, Y, Z।